ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਕੁਝ ਖਾਸ ਬੇਨਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਗੁਰੂ ਮਹਾਰਾਜ ਕਿਰਪਾ ਕਰੇ। ਸ਼੍ਰੀ ਨਨਕਾਣਾ ਸਾਹਿਬ ਦੀ ਉਸ ਪਵਿੱਤਰ ਧਰਤੀ, ਜਿੱਥੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਜਨਮ ਲਿਆ, ਤੇ ਉਹ ਧਰਤੀ ਕਿਸੇ ਚਮਤਕਾਰ ਤੋਂ ਘੱਟ ਨਹੀਂ ਹੈ। ਉਸ ਧਰਤੀ ਦਾ ਨਾਮ ਨਨਕਾਣਾ ਸਾਹਿਬ, ਜਿੱਥੇ ਬਾਬੇ ਨਾਨਕ ਨੇ ਨਾ ਕੋਈ ਹਿੰਦੂ ਨਾ ਮੁਸਲਮਾਨ ਦਾ ਸੁਨੇਹਾ ਦਿੱਤਾ ਸੀ, ਉੱਥੇ ਸੁਨੇਹਾ ਦਿੱਤਾ ਸੀ ਇਨਸਾਨੀਅਤ ਦਾ, ਰੱਬ ਦੀ ਭਗਤੀ ਦਾ। ਤੇ ਸਾਧ ਸੰਗਤ ਜੀ, ਅੱਜ ਵੀ ਉੱਥੇ ਹੀ ਇੱਕ ਅਨਹਦ ਧੁਨ ਵੱਜਦੀ ਹੈ। ਇੱਕ ਪਵਿੱਤਰ ਧਰਤੀ ਦੇ ਉੱਪਰ ਇੱਕ ਛੋਟਾ ਜਿਹਾ ਮੁਸਲਿਮ ਪਰਿਵਾਰ ਰਹਿੰਦਾ ਸੀ, ਰਹਿਮ ਅਲੀ ਤੇ ਉਸ ਦੀ ਪਤਨੀ ਫਾਤਿਮਾ ਤੇ ਉਹਨਾਂ ਦੀ ਇਕੱਲੀ ਲਾਡਲੀ ਧੀ ਆਬਿਦਾ। ਤੇ ਉਹਨਾਂ ਦੇ ਨਾਲ ਜੋ ਚਮਤਕਾਰ ਹੋਇਆ ਨਨਕਾਣਾ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਪਰ, ਇਹ ਜਾਣ ਕੇ ਤਾਂ ਤੁਸੀਂ ਹੈਰਾਨ ਰਹਿ ਜਾਓਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਆਪਣੀ ਰਸਨਾ ਨੂੰ ਪਵਿੱਤਰ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਬਿਦਾ ਇੱਕ ਸੋਹਣੀ ਤੇ ਇੱਕ ਮਾਸੂਮ ਬੱਚੀ ਸੀ। ਉਹ ਘਰ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਹਮੇਸ਼ਾ ਖੁਸ਼ ਰਹਿੰਦੀ ਸੀ। ਆਪਣੇ ਮਾਤਾ ਪਿਤਾ ਉਸ ਨੂੰ ਬਹੁਤ ਪਿਆਰ ਕਰਦੀ ਸੀ, ਪਰ ਕੁਦਰਤ ਦਾ ਪਤਾ ਨਹੀਂ ਕਿ ਕੁਦਰਤ ਕਿਹੜੇ ਵੇਲੇ ਆਪਣਾ ਜੋ ਹੈ ਕਹਿਰ ਢਾਉਣ ਲੱਗ ਜਾਂਦੀ ਹੈ। ਅਚਾਨਕ ਉਸ ਨੂੰ ਇੱਕ ਅਜਿਹੀ ਅਜੀਬ ਬਿਮਾਰੀ ਲੱਗ ਗਈ ਜਿਸ ਦਾ ਕੋਈ ਇਲਾਜ ਨਾ ਮਸਜਿਦਾਂ ਦੇ ਵਿੱਚ ਮਿਲਿਆ, ਨਾ ਦਵਾਖਾਨਿਆਂ ਦੇ ਵਿੱਚ ਮਿਲਿਆ। ਵੱਡੇ ਵੱਡੇ ਮੌਲਵੀਆਂ ਦੇ ਕੋਲੋਂ, ਵੱਡੇ ਵੱਡੇ ਹਕੀਮਾਂ ਦੇ ਕੋਲੋਂ, ਵੱਡੇ ਵੱਡੇ ਵੈਦਾਂ ਦੇ ਕੋਲੋਂ, ਡਾਕਟਰਾਂ ਦੇ ਕੋਲੋਂ ਉਹਨਾਂ ਨੇ ਦਵਾਈਆਂ ਲਈਆਂ, ਟੂਣੇ ਟੋਟਕੇ ਕਰਵਾਏ, ਝਾੜੂ ਕਰਵਾਏ ਅਤੇ ਪਰ ਕਿਸੇ ਵੀ ਤਰੀਕੇ ਦਾ ਕੋਈ ਵੀ ਸੁਧਾਰ ਉਸ ਦੀ ਸਰੀਰ ਦੇ ਵਿੱਚ ਨਾ ਆਉਣ ਲੱਗਿਆ। ਉਸਦੇ ਸਰੀਰ ਨੂੰ ਇੱਕ ਅਜਿਹੇ ਦਰਦਾਂ ਨੇ ਘੇਰ ਲਿਆ ਸੀ ਕਿ ਉਹ ਦਿਨ ਰਾਤ ਕੁਰਲਾਉਂਦੀ ਰਹਿੰਦੀ। ਹਾਲਤ ਐਨੀ ਨਾਜ਼ੁਕ ਹੋ ਗਈ ਕਿ ਉਮੀਦ ਦੀਆਂ ਰੋਸ਼ਨੀਆਂ ਵੀ ਬੁਝਣ ਲੱਗੀਆਂ। ਇੱਕ ਰਾਤ ਜਦ ਆਕਾਸ਼ 'ਤੇ ਚੰਨ ਦੀ ਰੋਸ਼ਨੀ ਥਰ-ਥਰ ਕੰਬ ਰਹੀ ਸੀ, ਤਾਂ ਆਬਿਦਾ ਨੇ ਛੱਤ ਉੱਪਰ ਬੈਠ ਕੇ ਨਨਕਾਣਾ ਸਾਹਿਬ ਵੱਲ ਤੱਕਿਆ। ਉੱਥੋਂ ਅਸਥਾਨ ਦੀ ਚਮਕਦੀ ਬਲੌਰੀ ਰੋਸ਼ਨੀ ਨਾਲ ਵਾਹਿਗੁਰੂ ਵਾਹਿਗੁਰੂ ਦੀ ਗੂੰਜ ਆ ਰਹੀ ਸੀ।
ਉਸਨੇ ਆਪਣੇ ਅੰਤਰ ਆਤਮਾ ਦੇ ਵਿੱਚ ਇੱਕ ਅਰਦਾਸ ਕੀਤੀ ਅਤੇ ਇਹ ਕਹਿਣ ਲੱਗੀ ਅਬੀਦਾ ਕਿ ਜੇ ਤੁਸੀਂ ਸੱਚਮੁੱਚ ਸੱਭਦੇ ਹੋ ਤਾਂ ਮੈਨੂੰ ਵੀ ਠੀਕ ਕਰ ਦਿਓ। ਉਸ ਦੀ ਮਾਂ ਨੇ ਹੌਲੀ ਨਾਲ ਪੁੱਛਿਆ, ਕੀ ਚਾਹੀਦਾ ਹੈ ਬੇਟੀ? ਤਾਂ ਅਬੀਦਾ ਹੌਲੀ ਆਵਾਜ਼ ਵਿੱਚ ਬੋਲੀ ਕਿ ਮੈਂ ਚਾਹੁੰਦੀ ਹਾਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡੇ ਘਰ ਦੇ ਵਿੱਚ ਆਉਣ। ਪਿਤਾ ਰਹਿਮ ਅਲੀ ਪਹਿਲਾਂ ਤਾਂ ਭੜਕਿਆ, ਫਿਰ ਉਸਨੇ ਸੋਚਿਆ ਕਿ ਸੱਚਾ ਰੱਬ ਤਾਂ ਹਰ ਰੂਪ ਵਿੱਚ ਮਿਲ ਸਕਦਾ ਹੈ। ਉਹ ਗੁਰਦੁਆਰਾ ਨਨਕਾਣਾ ਸਾਹਿਬ ਗਿਆ ਤੇ ਉੱਥੇ ਸੇਵਾ ਕਰ ਰਹੇ ਗ੍ਰੰਥੀ ਬਲਵੀਰ ਸਿੰਘ ਨੇ ਉਸਦੀ ਸਾਰੀ ਗੱਲ ਸੁਣੀ। ਉਸਨੇ ਸਭ ਕੁਝ ਦੱਸ ਦਿੱਤਾ ਕਿ ਮੇਰੀ ਬੇਟੀ ਜੋ ਹੈ ਉਹ ਬਹੁਤ ਜ਼ਿਆਦਾ ਬਿਮਾਰ ਰਹਿੰਦੀ ਹੈ, ਉਸਦੇ ਸਰੀਰ ਦੇ ਵਿੱਚ ਅਜੀਬ ਤਰੀਕੇ ਦਾ ਦਰਦ ਹੈ, ਉਸ ਦਾ ਇਲਾਜ ਨਾ ਤਾਂ ਕਿਸੇ ਮੌਲਵੀਆਂ ਦੇ ਕੋਲ ਹੋਇਆ, ਨਾ ਮਸਜਿਦਾਂ ਦੇ ਵਿੱਚ ਹੋਇਆ, ਨਾ ਕਿਸੇ ਦਵਾਖਾਨਿਆਂ ਦੇ ਵਿੱਚ ਹੋਇਆ। ਅਤੇ ਮੇਰੀ ਬੇਟੀ ਇੱਕ ਦਿਨ ਛੱਤ ਦੇ ਉੱਪਰ ਬੈਠੀ ਸੀ ਅਤੇ ਉਸਨੇ ਬੈਠੀ ਬੈਠੀ ਨੇ ਦਰਬਾਰ ਸਾਹਿਬ ਵੱਲ ਤੱਕ ਕੇ ਇਹ ਕਹਿ ਦਿੱਤਾ ਕਿ ਸੱਚੇ ਪਾਤਸ਼ਾਹ, ਤੁਸੀਂ ਵੀ ਸਾਡੇ ਘਰ ਆ ਜਾਓ। ਪਹਿਲਾਂ ਤਾਂ ਮੈਨੂੰ ਇਹ ਲੱਗਿਆ ਕਿ ਸ਼ਰ੍ਹਾ ਵਾਲੇ ਲੋਕ ਕੀ ਕਹਿਣਗੇ, ਕਿਉਂਕਿ ਇਸਲਾਮੀ ਸ਼ਰੀਅਤ ਇਹ ਕਹਿੰਦੀ ਹੈ ਕਿ ਆਪਾਂ ਇਸਲਾਮ ਤੋਂ ਇਲਾਵਾ ਕਿਸੇ ਹੋਰ ਧਰਮ ਨੂੰ ਨਹੀਂ ਮੰਨਣਾ, ਇਸਲਾਮ ਧਰਮ ਦੇ ਇਲਾਵਾ ਕਿਸੇ ਹੋਰ ਧਰਮ ਦੇ ਅੱਗੇ ਆਪਾਂ ਸਿਰ ਨਹੀਂ ਝੁਕਾਉਣਾ। ਮੈਨੂੰ ਤਾਂ ਮੌਲਵੀਆਂ ਦੇ ਵੱਲੋਂ ਫਤਵਾ ਮਿਲ ਜਾਵੇਗਾ। ਪਰ ਬਾਅਦ ਦੇ ਵਿੱਚ ਮੈਂ ਇਹ ਸੋਚਿਆ ਕਿ ਬਾਬੇ ਨਾਨਕ ਨੇ ਤਾਂ ਸਾਰਾ ਇਨਸਾਨੀਅਤ ਨੂੰ ਇੱਕ ਕਰਨ ਦੀ ਕੋਸ਼ਿਸ਼ ਕੀਤੀ ਸੀ। ਬਾਬੇ ਨਾਨਕ ਦੀ ਬਾਣੀ ਵੀ ਤਾਂ ਇਹੀ ਕਹਿੰਦੀ ਹੈ ਕਿ ਸਾਰੇ ਭਾਈ ਰਲ ਮਿਲ ਕੇ ਚੱਲੋ, ਅਤੇ ਗੁਰਬਾਣੀ ਵੀ ਇਹੀ ਕਹਿੰਦੀ ਹੈ ਕਿ ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਜਿੰਨੇ ਵੀ ਜੀਵ ਨੇ ਸਾਰਿਆਂ ਦਾ ਰੱਬ ਤਾਂ ਇੱਕ ਹੀ ਹੈ ਨਾ, ਚਾਹੇ ਕੋਈ ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਈਸਾਈ ਹੈ, ਜੈਨੀ ਹੈ, ਬੋਧੀ ਹੈ, ਕਿੰਨੇ ਵੀ ਧਰਮ ਨੇ, ਸਾਰੇ ਸਾਹ ਤਾਂ ਇੱਕੋ ਜਿਹੇ ਲੈਂਦੇ ਨੇ, ਖਾਣਾ ਵੀ ਇੱਕੋ ਜਿਹੇ ਖਾਂਦੇ ਨੇ ਅਤੇ ਇਹਨਾਂ ਵਿੱਚ ਖੂਨ ਵੀ ਇੱਕੋ ਰੰਗ ਦਾ ਹੀ ਹੈ ਅਤੇ ਇਹਨਾਂ ਅੰਦਰ ਰੱਬ ਵੀ ਇੱਕ ਹੀ ਹੋਏਗਾ। ਸਾਰਿਆਂ ਜੀਵਾਂ ਦਾ ਇੱਕ ਹੀ ਦਾਤਾ ਹੈ, ਜੋ ਆਪਾਂ ਨੂੰ ਕਦੇ ਵੀ ਭੁੱਲਣਾ ਨਹੀਂ ਚਾਹੀਦਾ। ਗ੍ਰੰਥੀ ਸਿੰਘ ਨੇ ਆਖਿਆ ਕਿ ਖਾਨ ਸਾਹਿਬ, ਤੁਸੀਂ ਘਬਰਾਓ ਨਾ, ਤੁਹਾਡੀ ਬੱਚੀ ਨੇ ਸੱਚੇ ਦਿਲੋਂ ਅਰਦਾਸ ਕੀਤੀ ਹੈ ਅਤੇ ਪਰਮ ਪਿਤਾ ਪਰਮਾਤਮਾ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੁਹਾਡੇ ਘਰ ਦੇ ਵਿੱਚ ਜ਼ਰੂਰ ਚਰਨ ਪਾਉਣਗੇ। ਜੇ ਤੁਸੀਂ ਪੂਰੀ ਮਰਿਆਦਾ, ਪਿਆਰ ਅਤੇ ਨਿਮਰਤਾ ਦੇ ਨਾਲ ਸਤਿਕਾਰ ਕਰੋ ਤਾਂ ਗੁਰੂ ਜੀ ਤੁਹਾਡੇ ਘਰ ਪਧਾਰ ਸਕਦੇ ਹਨ। ਉਸ ਤੋਂ ਬਾਅਦ ਮੁਸਲਮਾਨ ਪਰਿਵਾਰ ਬਹੁਤ ਖੁਸ਼ ਹੋਇਆ। ਘਰ ਸਾਫ਼ ਕੀਤਾ ਗਿਆ, ਕੱਪੜੇ ਧੋ ਕੇ ਪਹਿਨੇ ਗਏ। ਜਿੱਥੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਉਣੇ ਸੀ, ਉਹ ਜਗ੍ਹਾ ਸੁੱਚੀ ਪਾਵਨ ਅਸਥਾਨ ਬਣਾਈ ਗਈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਸਜਾਵਟ ਹੋਈ, ਸੰਗਤ ਆਈ ਅਤੇ ਗੁਰਬਾਣੀ ਦੀ ਮਿੱਠੀ ਧੁਨ ਘਰ ਦੇ ਵਿੱਚ ਗੂੰਜਣ ਲੱਗ ਪਈ।
ਪਾਠ ਸ਼ੁਰੂ ਹੋਇਆ, ਹੁਕਮਨਾਮਾ ਆਇਆ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ। ਭਾਵ ਧੰਨ ਹੈ ਰਾਮਦਾਸ ਗੁਰ, ਜਿਸ ਨੇ ਰੱਬੀ ਰਾਜ ਬਣਾਇਆ ਅਤੇ ਸਭ ਨੂੰ ਸਵਾਰ ਦਿੱਤਾ। ਜਿਵੇਂ ਜਿਵੇਂ ਪਾਠ ਦੀ ਧੁਨ ਚੱਲਦੀ, ਘਰ ਦੇ ਮਾਹੌਲ ਦੇ ਵਿੱਚ ਇੱਕ ਅਨੋਖਾ ਆਨੰਦ ਪ੍ਰਗਟ ਹੋਇਆ। ਹਰ ਲਫ਼ਜ਼ ਆਬਿਦਾ ਦੇ ਮਨ ਦੀਆਂ ਗਹਿਰਾਈਆਂ ਪੀੜਾਂ ਤੇ ਮਰਹਮ ਬਣ ਕੇ ਲੱਗਦਾ ਰਿਹਾ। ਬਾਣੀ ਦੀ ਧੁਨ ਪੂਰੇ ਘਰ ਦੇ ਵਿੱਚ ਅਨਹਦ ਨਾਦ ਤਰ੍ਹਾਂ ਗੂੰਜਣ ਲੱਗ ਪਈ। ਜਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚੋਂ ਇਹ ਬਾਣੀ ਉਚਾਰੀ ਗਈ, ਸਾਧ ਸੰਗਤ ਮਿਲੈ ਸੁਖ ਹੋਈ, ਦੂਖ ਕਟੈ ਮਿਟੈ ਸਭ ਸੋਈ। ਭਾਵ ਜਦੋਂ ਸਾਧ ਸੰਗਤ ਮਿਲਦੀ ਹੈ ਤਾਂ ਸੁੱਖ ਹੋ ਜਾਂਦਾ ਹੈ, ਦੁੱਖ ਦੂਰ ਹੋ ਜਾਂਦੇ ਨੇ ਤੇ ਮਨ ਦੀ ਅਗਿਆਤਾ ਮਿਟ ਜਾਂਦੀ ਹੈ। ਉਸੇ ਵੇਲੇ ਇੱਕ ਐਸਾ ਚਮਤਕਾਰ ਹੋਇਆ, ਉਸ ਵੇਲੇ ਆਬਿਦਾ ਆਪਣੀ ਥਾਂ ਦੇ ਉੱਪਰ ਬੈਠੀ ਬੈਠੀ ਅਚਾਨਕ ਕੰਬਣ ਲੱਗਦੀ ਹੈ। ਉਸ ਦੇ ਸਰੀਰ ਵਿੱਚੋਂ ਠੰਡੀ ਹਵਾ ਵਰਗੀ ਲਹਿਰ ਨਿਕਲੀ। ਸਾਰੇ ਦਰਦ ਇੱਕ ਇੱਕ ਕਰਕੇ ਖਤਮ ਹੋਣ ਲੱਗੇ। ਉਹ ਬਿਨਾਂ ਸਹਾਰੇ ਦੇ ਹੀ ਖੜ੍ਹੀ ਹੋ ਗਈ। ਸੰਗਤ ਹੈਰਾਨ, ਮਾਪਿਆਂ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਤੇ ਗ੍ਰੰਥੀ ਸਿੰਘ ਨੇ ਉਸੇ ਵਕਤ ਬੜੇ ਹੀ ਪਿਆਰ ਸਤਿਕਾਰ ਨਾਲ ਕਿਹਾ, ਸਤਿਗੁਰ ਦਾਤਾ ਦਿਲਾਂ ਕਾ ਜਾਣੈ। ਭਾਵ ਸੱਚਾ ਗੁਰੂ ਦਿਲਾਂ ਦੀਆਂ ਲੋੜਾਂ ਨੂੰ ਜਾਣਦਾ ਹੈ। ਸੱਚਾ ਗੁਰੂ ਜੋ ਕਿ ਸਾਨੂੰ ਹਰ ਇੱਕ ਦੁੱਖ ਦਰਦ ਤੋਂ ਦੂਰ ਕਰ ਦਿੰਦਾ ਹੈ, ਪਰ ਉਸ ਦੇ ਲਈ ਜ਼ਰੂਰੀ ਇਹ ਹੈ ਕਿ ਸਾਡੇ ਉਸ ਪੂਰਨ ਗੁਰੂ ਦੇ ਪ੍ਰਤੀ ਸ਼ਰਧਾ ਹੋਣੀ ਚਾਹੀਦੀ ਹੈ। ਪਾਠ ਸੰਪੂਰਨ ਹੋਇਆ, ਸਾਰੇ ਲੋਕ ਹੈਰਾਨ ਸੀ ਕਿ ਅਬੀਦਾ ਦੇ ਨਾਲ ਤਾਂ ਇਹ ਚਮਤਕਾਰ ਹੋਇਆ। ਉਸ ਤੋਂ ਬਾਅਦ ਅਬੀਦਾ ਨੂੰ ਡਾਕਟਰਾਂ ਦੇ ਕੋਲ ਲਿਜਾਇਆ ਗਿਆ। ਸਾਰੇ ਟੈਸਟ ਨੋਰਮਲ, ਕੋਈ ਬਿਮਾਰੀ ਨਹੀਂ। ਡਾਕਟਰਾਂ ਨੇ ਵੀ ਕਹਿ ਦਿੱਤਾ ਇਹ ਵੀ ਚਮਤਕਾਰ ਹੀ ਹੈ। ਮੁਸਲਮਾਨ ਹੋਣ ਦੇ ਬਾਵਜੂਦ ਪਰਿਵਾਰ ਨੇ ਆਪਣੀ ਜ਼ਿੰਦਗੀ ਵਿੱਚ ਇੱਕ ਨਵਾਂ ਰਾਹ ਲੱਭ ਲਿਆ। ਉਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਸਿੱਖਿਆ ਦੇ ਉੱਪਰ ਚੱਲਣ ਲੱਗੇ। ਪਿਆਰ, ਸੇਵਾ ਅਤੇ ਸਭਨਾਂ ਦੀ ਸੇਵਾ। ਉਹਨਾਂ ਦੇ ਘਰ ਦੇ ਵਿੱਚ ਰੋਜ਼ ਜੋ ਕਿ ਬਾਣੀ ਦੀ ਗੂੰਜ ਹੁੰਦੀ, ਸਤਿਨਾਮ ਵਾਹਿਗੁਰੂ ਦਾ ਜਾਪ ਹੁੰਦਾ। ਤੇ ਬਾਣੀ ਦੇ ਵਿੱਚ ਵੀ ਲਿਖਿਆ ਹੈ ਕਿ ਨਾ ਹਮ ਹਿੰਦੂ ਨਾ ਮੁਸਲਮਾਨ, ਆਪਾਂ ਇੱਕ ਇਨਸਾਨ ਆ, ਨਾ ਆਪਾਂ ਹਿੰਦੂ ਹਾਂ ਨਾ ਮੁਸਲਮਾਨ ਹਾਂ। ਤੇ ਸੱਚ ਦੇ ਰਾਹ ਦੇ ਉੱਪਰ ਚੱਲਣ ਵਾਲਾ ਇਨਸਾਨ ਹੀ ਸੱਚਾ ਇਨਸਾਨ ਹੁੰਦਾ ਹੈ। ਤੇ ਇਹ ਗੱਲ ਹੈ ਕਿ ਆਪਾਂ ਨੂੰ ਧਰਮਾਂ ਦੇ ਕਰਕੇ ਵੰਡਿਆ ਗਿਆ ਹੈ ਤੇ ਬਾਬਾ ਨਾਨਕ ਤਾਂ ਹਮੇਸ਼ਾ ਆਪਾਂ ਨੂੰ ਸੱਚ ਦੀ ਰਾਹ 'ਤੇ ਹੀ ਚਲਾਉਣ ਆਏ ਸੀ। ਸੋ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਗੁਰ ਫਤਿਹ ਪ੍ਰਵਾਨ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।